ਸਸਤੀ ਵੇਚ ਕੇ ਜਿਆਦੀ ਪੀ ਲੈਣੀ ਆ ਸਵੇਰ ਨੂੰ ਆ ਜਾ।
ਸਵੇਰ ਨੂੰ ਉੱਠਣਾ ਨਹੀਂ।
ਉੱਠਣਾ ਨਹੀਂ ਕਿ ਟਰਾਲੀਆਂ ਲੈ ਜਾਣਗੇ ਬਾਲਣ ਲੱਦ ਕੇ।
ਅੱਜ ਫਿਰ ਸਸਤੀ ਦੇ ਲਾਲਚ ਨਾਲ ਜ਼ਿਆਦਾ ਪੀ ਲੈਣੀ ਤੇ ਫਿਰ ਕੱਲ੍ਹ ਨੂੰ ਫਿਰ ਮਹਿੰਗੇ ਭਾਅ ਖਰੀਦਣਗੇ।
ਤੇ ਬਾਲਣ ਵੀ ਖਰੀਦਣਾ, 700 ਨੂੰ ਕੁਆਂਟਲ ਹੋਣਾ ਤੇ 800 ਨੂੰ ਕੁਆਂਟਲ ਆ।
ਕੀ?
ਬਾਲਣ।
ਬਾਲਣ ਦੀ ਕੀ ਲੋੜ ਹੈ?
ਬਾਲਣ ਦੀ ਲੋੜ ਪੈ ਜਾਣੀ ਆ ਜਦੋਂ ਜ਼ਿਆਦਾ ਪੀ ਲਈ, ਸਵੇਰ ਨੂੰ ਬਾਲਣ ਦੀ ਲੋੜ ਪੈ ਜਾਣੀ।
ਚਲੋ ਪ੍ਰਮਾਤਮਾ ਕਰੇ ਇਦਾਂ ਤਾਂ ਨਾ ਹੋਵੇ। ਹਾਂ।
ਨਹੀਂ, ਉਹ ਨੱਚਦੇ।
ਇਹਦਾ ਅੱਜ ਪੈਗ ਲੱਗਾ ਲੱਗਦਾ। ਅੱਛਾ।
ਕਿੰਨੇ ਚਿਰ ਦਾ ਹਟਿਆ?
ਅੱਛਾ।
3 ਸਾਲ ਹੀ ਹੋ ਗਏ ਨੇ ਤੱਕ ਜਾਊ ਨਾਲ। ਉਹ ਪਰਮਾਤਮਾ ਦੇ ਆਸੀ ਮੇਰੇ ਵੀ ਹੁਣ ਲਾਗੇ ਨਹੀਂ ਜਾਈਦਾ, ਲਾਗੇ।
ਅੱਛਾ, ਮੰਨ ਲਓ ਜ਼ਿੰਦਗੀ ਤੁਸੀਂ ਬਹੁਤ ਪੀਤੀ ਹੈ।
ਪਹਿਲਾਂ ਪੀਤੀ ਆ, ਉਹ ਤੇ ਚਲੋ ਹੱਸ ਗਿਆ ਨਾ। ਪਹਿਲਾਂ ਬਹੁਤ ਜ਼ਿਆਦਾ ਪੀਤੀ ਹੈ ਤੇ
ਫਿਰ ਛੱਡਣ ਦਾ ਇਹਦਾ ਇਲਾਜ ਕੀ ਆ, ਉਪਾਅ ਕੀ ਆ ਇਹਦਾ?
ਉਹ ਪਰਮਾਤਮਾ। ਉਹ ਪਰਮਾਤਮਾ ਵਸਿਆ ਦਿਲ 'ਚ ਤੇ ਉਹ ਸਭ ਕੁਝ ਗਲੋਂ ਲਾਤਾ।
ਜਿਹੜੇ ਲੋਕ ਪੀਂਦੇ ਆ ਉਹਨਾਂ ਨੂੰ ਤੁਹਾਡਾ ਕੀ ਮੈਸੇਜ ਆ?
ਉਹਨਾਂ ਜਿਹੜੇ ਪੀਂਦੇ ਆ ਨਾ ਜੀ, ਇਹ ਇੱਕ ਮਨ ਵੀ ਚਾਹੀਦਾ ਆਪਣਾ। ਮਨ ਹੀ, ਜੇ ਮਨ ਵੀ ਨਾ ਆਪਣਾ ਬਣਾਇਆ ਤੇ ਉਹ ਛੱਡ ਨਹੀਂ ਸਕਦਾ। ਉਹਨੇ ਕਹਿਣਾ ਖੋਇਆ ਮੈਨੂੰ ਕੀ ਹੋ ਜਾਣਾ, ਮੈਂ ਕੀ ਹੋ ਜਾਣਾ, ਉਹਨੇ ਮਰ ਜਾਣਾ ਹੁਣੀ ਮੈਂ, ਮੈਨੂੰ ਲਿਆਓ ਕੇ ਦਿਓ। ਹੋਣਾ ਤੇ ਕੱਖ ਵੀ ਨਹੀਂਗਾ। ਮਰਨਾ ਤੇ ਜੰਮਣਾ ਇੱਕ ਦਿਨ ਹੀ ਆ, ਮਰਨਾ ਤੇ ਮਰ ਜੇ। ਮਨ ਆ ਕੇ ਆਪਣਾ ਮਨ ਬਣਾ ਕੇ ਬਹਿ ਜਾ, ਮੈਂ ਨਹੀਂ ਪੀਣਾ, ਮੂੰਹ ਲਾਉਣ ਨਹੀਂ ਮੈਨੂੰ, ਉਹ ਪਰਮਾਤਮਾ ਆਪੇ ਉਹਨੇ ਸਦਕ ਦੇਣਾ ਵੀ ਇਹ ਮਰਨਾ ਕਿਹੜਾ।
ਜਿਵੇਂ ਅੱਜ ਸ਼ਰਾਬ ਸਸਤੀ ਆ, ਲੋਕ ਇਹ ਫਿਰ ਸਟਾਕ ਕਰ ਲੈਂਦੇ ਕਿ ਅੱਜ ਦੇ ਦਿਨ ਪੀਂਦੇ ਜ਼ਿਆਦੀ ਆ?
ਨਾ ਨਾ ਜੀ, ਪੇਟੀ ਇਹ ਲੱਗਦੇ ਤੇ 10 ਦਿਨ ਪੀਵਾਂਗੇ ਰੱਜ ਕੇ। ਪੇਟੀ ਆਪਣਾ ਜਿਹੜੇ ਗਰੀਬ ਬੰਦੇ ਉਹਨਾਂ ਦੇ ਬੋਤਲ ਬੋਤਲ ਹੀ ਲੈਣੀ ਮਰ ਕੇ ਬੋਤਲ ਹੀ। ਤੇਰੇ ਵਰਗੇ ਕੋ ਆਖਣਾ ਦੇ 100 ਰੁਪਏ ਬੋਤਲ ਦੇ ਲੈ ਜੀ, ਉਹ ਬੋਤਲ ਜੋਗੇ ਨੇ। ਜਿਹੜੇ ਆਪਣੇ ਤਗੜੇ ਬੰਦੇ ਆ ਉਹਨਾਂ ਨੇ ਪੇਟੀਆਂ ਦੋ ਦੋ ਲੈ ਇੱਕ ਇੱਕ ਲੈ ਜਾਣੀਆਂ, ਚਲੋ ਉਹਨਾਂ ਦਾ ਮਹੀਨਾ ਲੰਘ ਜਾਣਾ ਸੌਖਾ ਹੀ, ਨਾ ਕਿਤੇ ਜਾਣਾ ਪਏ ਤੇ ਨਾ ਕਿਤੇ ਆਉਣਾ ਪਏ।
ਹਾਂਜੀ ਸਿੰਘ ਸਾਹਿਬ, ਕੀ ਨਾਮ ਤੁਹਾਡਾ?
ਮੇਰਾ ਨਾਮ ਬਲਵੰਤ ਸਿੰਘ ਔਜਲਾ ਜੀ।
ਖਾਲਸਾ ਜੀ, ਐਜ ਸਿੱਖ ਤੁਸੀਂ ਕਿਵੇਂ ਵੇਖਦੇ ਹੋ ਜਿਹੜੇ ਅੱਜ ਸ਼ਰਾਬ ਦੇ ਠੇਕਿਆਂ ਤੇ ਸ਼ਰਾਬ ਸਸਤੀ ਮਿਲ ਰਹੀ ਆ?
ਸਿੱਖਾਂ ਵਾਸਤੇ ਸ਼ਰਾਬ ਤੇ ਇੱਕ ਮਤਲਬ ਮਨਾਹੀ ਹੈ ਨਾ, ਪਰ ਜਿਹੜੀ ਅੱਜ ਸ਼ਰਾਬ ਮਿਲਦੀ ਇਹ ਕੋਈ ਸਸਤੀ ਨਹੀਂ ਮਿਲਦੀ, ਕਿਉਂਕਿ ਜਿਹੜੇ ਬੰਦੇ ਨੇ ਅੱਗੇ ਪਾਈਆ ਜਾਂ ਅੱਧਾ ਪਾਈਆ ਪੀ ਕੇ ਆਪਣਾ ਗੁਜ਼ਾਰਾ ਕਰਨਾ, ਜਾਂ ਅੱਜ ਬੋਤਲ ਤੋਂ ਵੀ ਵੱਧ ਜਾਣਾ। ਤੇ ਜੇ ਤੁਸੀਂ ਉਹਦਾ ਹਿਸਾਬ ਕਿਤਾਬ ਲਾ ਲਓ ਤੇ ਜੇ ਅੱਗੇ ਉਹ 100 ਰੁਪਏ ਦੀ ਪੀਂਦਾ ਤੇ ਅੱਜ ਉਹਨੂੰ 250 ਰੁਪਏ ਦੀ ਸ਼ਰਾਬ ਮਿਲਣੀ ਆ। ਉਹ ਸਸਤੀ ਨਹੀਂ ਗੀ, ਉਹ ਮਹਿੰਗੀ ਮਿਲਣੀ ਅੱਜ ਉਹਨੂੰ, ਉਹਨੇ ਜ਼ਿਆਦਾ ਪੀ ਲੈਣੀ।
ਠੇਕੇ ਮੂਹਰੇ ਤਾਂ ਲੰਮੀਆਂ ਲੰਮੀਆਂ ਭੀੜਾਂ ਲੱਗੀਆਂ ਹੋਈਆਂ, ਕਹਿੰਦੇ ਅੱਜ ਸ਼ਰਾਬ ਬਹੁਤ ਸਸਤੀ ਮਿਲ ਰਹੀ ਆ।
ਵੀ ਗੱਲ ਭੀੜਾਂ ਦੀ ਨਹੀਂ, ਗੱਲ ਤਾਂ ਤੁਸੀਂ ਵਿਚਾਰ ਦੀ ਕੀਤੀ ਆ ਵੀ ਅੱਜ ਉਹਨਾਂ ਨੂੰ ਸਸਤੀ, ਤੁਸੀਂ ਦੱਸੋ ਵੀ ਇਹ ਕਿਸ ਤਰੀਕੇ ਨਾਲ ਸਸਤੀ ਮਿਲਦੀ ਆ? ਤੁਸੀਂ ਆਪਣਾ ਹਿਸਾਬ ਲਾ ਕੇ ਦੇਖੋ, ਉਹਨਾਂ ਨੇ ਅੱਜ ਉਹਨਾਂ ਦੀ ਕਪੈਸਿਟੀ ਵੱਧ ਗਈ ਆ ਤੇ ਪੈਸੇ ਵੀ ਉਹਨਾਂ ਦੀ ਜੇਬ ਤੋਂ ਜ਼ਿਆਦਾ ਨਿਕਲਣੇ ਆ। ਸਸਤੀ ਤਾਂ ਕੋਈ ਨਹੀਂ, ਮਹਿੰਗੀ ਪਈ ਮੇਰੇ ਹਿਸਾਬ ਨਾਲ ਤਾਂ, ਹਨਾ।
ਵੈਸੇ ਵੀ ਸ਼ਰਾਬ ਤੇ ਲਿਖਿਆ ਵੀ ਹੁੰਦਾ ਤੇ ਵੈਸੇ ਸ਼ਰਾਬ ਜਿਹੜੀ ਆ ਸਿਹਤ ਲਈ ਹਾਨੀਕਾਰਕ ਆ।
ਬਿਲਕੁਲ, ਉੱਤੇ ਲਿਖਿਆ ਸ਼ਰਾਬ ਪੀਣਾ ਸਿਹਤ ਲਈ ਹਾਨੀਕਾਰਕ ਆ ਤੇ ਨਹੀਂ ਸ਼ਰਾਬ ਪੀਣੀ ਚਾਹੀਦੀ। ਇਹ ਸ਼ਰਾਬ ਸਾਡੇ ਧਰਮ 'ਚ ਤਾਂ ਮੈਂ ਪਹਿਲਾਂ ਹੀ ਕਿਹਾ ਵੀ ਸ਼ਰਾਬ ਦੀ ਮਨਾਹੀ ਆ, ਸਾਨੂੰ ਸ਼ਰਾਬ ਦਾ ਸੇਵਨ ਨਹੀਂ ਕਰਨਾ ਚਾਹੀਦਾ। ਸਿੱਖ ਧਰਮ ਦੇ ਵਿੱਚ ਬਹੁਤ ਜ਼ਿਆਦਾ ਵੱਡੀ ਮਨਾਹੀ ਇਹ ਗੱਲ ਦੀ।
ਨੌਜਵਾਨਾਂ ਨੂੰ ਕੋਈ ਮੈਸੇਜ?
ਨੌਜਵਾਨਾਂ ਨੂੰ ਮੈਸੇਜ ਇਹ ਹੈ ਵੀ ਤੁਸੀਂ ਨਸ਼ਾ ਕਰਨਾ ਤਾਂ ਨਾਮ ਦਾ ਕਰੋ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਚੜ੍ਹਦੀ ਕਲਾ ਚ ਰਹੋ। ਇਹ ਨਸ਼ੇ ਕੋਈ, ਇਹ ਜੇ ਹੁਣ ਤੁਸੀਂ ਪੀਤੀ ਹੈ, ਰਾਤ ਨੂੰ ਪੀਤੀ ਹੈ, ਸਵੇਰ ਨੂੰ ਜਦੋਂ ਤੁਸੀਂ ਉੱਠਣਾ ਉਦੋਂ ਤੁਹਾਨੂੰ ਫੇਰ ਪੀਣੀ ਪੈਣੀ ਹੈ। ਇਹ ਕੋਈ ਨਸ਼ਾ ਤਾਂ ਨਹੀਂ, ਨਸ਼ਾ ਤਾਂ ਨਾਮ ਦਾ ਹੀ ਆ। ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ।
ਸ਼ੁਕਰੀਆ ਜੀ। ਹਾਂਜੀ ਸਰ, ਕੀ ਨਾਮ ਤੁਹਾਡਾ?
ਰੋਸ਼ਨ ਲਾਲ।
ਰੋਸ਼ਨ ਲਾਲ ਜੀ, ਤੁਹਾਡਾ ਹੱਤੇ ਦਾ ਜਿਵੇਂ ਕਾਰੋਬਾਰ ਸ਼ਰਾਬ ਨਾਲ ਜੁੜਿਆ ਹੋਇਆ, ਜਿਹੜਾ ਸ਼ਰਾਬ ਪੀਂਦਾ ਵਾ ਉਹ ਤੁਹਾਡੇ ਹੱਥੇ ਤੇ ਬੈਠ ਕੇ ਪੀਂਦਾ ਤੁਹਾਡੀ, ਤਾਂ ਅੱਜ ਦੇ ਦਿਨ ਜਿਵੇਂ ਬਹੁਤ ਜਿਹੜੀ ਹੈਗੀ ਆ ਸ਼ਰਾਬ ਦੀ ਵਿਕਰੀ ਹੋ ਰਹੀ ਆ, ਤੇ ਤੁਹਾਨੂੰ ਵੀ ਕੋਈ ਲਾਭ ਹੋ ਰਿਹਾ?
ਨਾ ਜੀ, ਸਾਨੂੰ ਕੋਈ ਲਾਭ ਨਹੀਂ।
ਕਾਰਨ?
ਕਾਰਨ ਇਹ ਆ, ਅੱਜ ਲੋਕ ਪੇਟੀਆਂ ਲੈ ਲੈ ਕੇ ਘਰਾਂ ਨੂੰ ਤੁਰੇ ਜਾਂਦੇ ਆ, ਬੋਤਲਾਂ ਲੈ ਲੈ ਕੇ ਤੁਰੇ ਜਾਂਦੇ, ਇੱਥੇ ਕੋਈ ਨਹੀਂ ਬਹਿ ਰਿਹਾ।
ਮਤਲਬ ਤੁਹਾਡੇ ਹੱਥ 'ਚ ਨਹੀਂ ਅੱਜ ਬੈਠ ਕੇ?
ਨਾ ਜੀ।
ਜਿਹੜੇ ਲੋਕ ਤੁਹਾਡੇ ਹੱਥ 'ਚ ਬੈਠ ਕੇ ਪੀਂਦੇ ਸੀਗੇ ਤੇ ਉਹ ਅੱਜ ਘਰਾਂ ਨੂੰ ਲੋਕ ਲਈ ਜਾਂਦੇ।
ਘਰਾਂ ਨੂੰ ਜਾ ਰਹੇ।
ਤੇ ਜਿਵੇਂ ਅੱਜ ਦੇ ਦਿਨ ਤੇ ਲੋਕ ਸਸਤੀ ਲੈ ਲੈਣਗੇ ਤੇ ਫਿਰ ਕੱਲ੍ਹ ਦਾ ਇਹਨਾਂ ਦਾ ਕੀ
ਇਹ 10-15 ਦਿਨ ਮੰਦਾ ਹੀ ਰਹਿਣਾ।
ਅੱਛਾ।
10-15 ਦਿਨ ਗਾਹਕ ਦਾ ਬਹੁਤ ਫਰਕ ਹੈ।
ਮਤਲਬ ਤੁਹਾਡੇ ਵੀ ਕਾਰੋਬਾਰ ਤੇ ਵੀ 10-15 ਦਿਨ ਮੰਦੀ ਰਹਿਣੀ ਆ, ਕਿਉਂ ਲੋਕਾਂ ਨੇ ਘਰਾਂ 'ਚ ਰੱਖੀ ਜਿਹੜੀ ਉਹ ਪੀ ਲੈਣੀ ਹੈ ਨਾ। ਕੀ ਨਾਮ ਤੁਹਾਡਾ?
ਸੁਖਵਿੰਦਰ ਸਿੰਘ।
ਉੱਚੀ ਬੋਲੋ।
ਸੁਖਵਿੰਦਰ ਸਿੰਘ।
ਸੁਖਵਿੰਦਰ ਜੀ, ਤੁਸੀਂ ਅੱਜ ਢੋਲ ਕਿਹੜੀ ਖੁਸ਼ੀ 'ਚ ਵਜਾ ਰਹੇ ਆ?
ਜੀ, ਖੁਸ਼ੀ ਦਾ ਠੇਕੇ ਦਿੱਤੇ ਆ ਤੇ ਮੈਨੂੰ ਦੇਣੀਆਂ ਦਿਹਾੜੀ ਇਹਨਾਂ ਨੇ।
ਅੱਛਾ, ਅੱਛਾ।
ਦਿਹਾੜੀ ਵਜਾਉਣ ਡਿਆ।
ਮਤਲਬ ਠੇਕੇ ਅੱਜ 31 ਮਾਰਚ ਦਾ ਕਰਕੇ?
ਹਾਂਜੀ, ਹਾਂਜੀ।
ਠੀਕ ਹੈ। ਕਿੰਨਾ ਕੁ ਫਰਕ ਹੈ ਰੇਟ ਦਾ?
ਫਰਕ ਤਾਂ ਬਹੁਤ ਆ, ਅੱਧੋ ਅੱਧੀ ਦਾ ਫਰਕ ਆ।
ਤੇ ਕਿੰਨੀ ਕੁ ਲੋਕ ਸੇਲ ਕਰ ਰਹੇ ਆ?
ਇਹ ਤਾਂ ਬਹੁਤ ਵਧੀਆ ਹੋਈ ਆ। ਘੱਟੋ ਘੱਟ ਵੀ 70-80 ਪੇਟੇ ਦੇ ਲੈ ਗਏ ਆ। ਅੱਜ ਤੱਕ, ਕੱਲ੍ਹ ਤੱਕ।
ਜਿਹੜੇ ਲੋਕ ਸ਼ਰਾਬ ਪੀਂਦੇ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਉਹਨਾਂ ਕੀ ਦੇਣਾ ਵੀ ਭਾਈ ਸਸਤੀ ਵੇਚ ਕੇ ਢੋਹ ਨਾ ਮਰਵਾਈਓ, ਨਾ ਪੀ ਜਾਓ, ਇਹ ਸਿਹਤ ਲਈ ਜਾਨੀ ਵੀ ਹਾਨੀਕਾਰਕ ਹੈ।
ਜੀ, ਠੀਕ ਹੈ। ਜੇਕਰ ਤੁਸੀਂ ਪੀਂਦੇ ਤਾਂ ਅੱਜ ਤਾਂ ਇਹਨਾਂ ਨੇ ਸਟਾਕ ਕਰ ਲਓ, ਕਰ ਲੈਣੀ ਚਾਹੀਦੀ ਆ।
ਉਹ ਅੱਗੇ ਉਹਨਾਂ ਦੀ ਮਰਜ਼ੀ ਹੈ ਜੀ, ਹੈ ਨਾ। ਇਹ ਵੀ ਕਰਜ਼ੇ ਥੱਲੇ ਆਉਣਾ ਵਾ ਕਿ ਲੈ ਕੇ ਜਮ੍ਹਾਂ ਕਰ ਲਓ।
ਮਾੜਾ ਜਿਹਾ ਫਰਮ ਕਿਹੜੀ ਸੀ ਇਹ? ਬੋਲਦਾ ਨਹੀਂ। ਉਹਦਾ ਫਰਮ ਕਿਹੜੀ ਸੀ ਇਹ?
ਰਮਨ ਬਾਬੂ, ਰਮਨ ਬਾਬੂ।
ਰਮਨ ਐਂਡ ਕੰਪਨੀ ਦੇ ਨਾਂ ਤੇ ਸੀ। ਤੇ ਹੁਣ ਇੱਥੇ ਕਿਹੜੀ ਫਰਮ ਆ ਰਹੀ ਆ?
ਹਲੇ ਪਤਾ ਨਹੀਂ ਲੱਗਿਆ ਜੀ ਕਿਹੜੀ ਆ।
ਮਤਲਬ ਤੁਸੀਂ ਅੱਜ ਜਿਹੜਾ ਤੁਹਾਡਾ ਸਟਾਕ ਆ ਬਿਲਕੁਲ ਇਹ ਖਾਲੀ ਕਰ ਰਹੇ ਆ, ਤੇ ਕੱਲ੍ਹ ਤੋਂ ਨਵਾਂ ਆ ਰਿਹਾ ਕਿ ਅੱਜ ਤੋਂ ਹੀ?
ਕੱਲ੍ਹ ਤੋਂ ਨਵਾਂ।
ਕੱਲ੍ਹ ਤੋਂ ਨਵੀਂ ਇੱਥੇ ਫਰਮ ਆ ਜਾਊਗੀ, ਉਹਦੇ ਮੁਤਾਬਕ ਜਿਹੜੇ ਰੇਟ ਉਹਨਾਂ ਦੇ ਵੱਖਰੇ ਤੈਅ ਕਰਨਗੇ।
ਹਾਂਜੀ।
ਐਕਸਾਈਜ਼ ਡਿਪਾਰਟਮੈਂਟ ਦੀ ਹਦਾਇਤਾਂ ਮੁਤਾਬਕ ਜੋ ਹੈ ਨਾ।
ਹਾਂ ਜੀ, ਉਹਨਾਂ ਦੇ ਮੁਤਾਬਕ ਜਿਹੜੇ ਰੇਟ ਹੋਣਗੇ ਕੱਲ੍ਹ ਤੋਂ।
ਹਾਂ। ਤੇ ਕਿੰਨੀ ਕੁ ਲੋਕ ਖੁਸ਼ ਆ ਅੱਜ ਤੁਸੀਂ ਜਿਵੇਂ ਰੇਟ ਲੈਸ ਦੇ ਰਹੇ ਆ?
ਠੀਕ ਆ, ਲੋਕ ਖੁਸ਼ ਆ ਬਾਜ਼ਾਰ, ਰੇਟ ਥੋੜਾ ਘੱਟ ਹੈਗਾ।
ਮਤਲਬ ਕਿੰਨੇ ਕੁ ਦਿਨਾਂ ਦੀ ਲੋਕੀ ਜਮ੍ਹਾਂ ਕਰ ਲੈਂਦੇ ਅੱਜ ਦੇ ਦਿਨ?
ਉਹ ਕਰ ਲੈਣਗੇ 5-6 ਦਿਨ ਦੀ। ਅੱਛਾ। 5-6, ਹਫ਼ਤਾ, 10 ਦਿਨ।
4-5 ਦਿਨ, ਜਿਹੜੇ 4-5 ਦਿਨ ਠੇਕਿਆਂ ਤੇ ਮੰਨ ਲਓ ਓਨੀ ਸੇਲ ਨਹੀਂ ਹੈ ਹੋਊਗੀ ਨਾ?
ਹਾਂਜੀ, 4-5 ਦਿਨ।